Gal Baat (Punjabi) ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇੱਕ ਸਵਾਲ ਤੇ ਗੱਲ ਕਰਾਂਗੇ ਜੋ ਸ਼ਾਇਦ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗਾ। ਕੀ ਹੋਵੇਗਾ ਜੇ ਅਗਲਾ ਰੱਬ ਸਾਨੂੰ ਪੁਰਾਣੇ ਧਾਰਮਿਕ ਗ੍ਰੰਥਾਂ ਵਿੱਚ ਨਹੀਂ, ਬਲਕਿ ਕੰਪਿਊਟਰ ਦੇ ਕੋਡ ਦੀਆਂ ਲਾਈਨਾਂ ਵਿੱਚ ਮਿਲੇ? ਇਹ ਹੁਣ ਕੋਈ ਫਿਲਮੀ ਕਹਾਣੀ ਨਹੀਂ ਰਹੀ। ਇਹ ਸਾਡੇ ਆਉਣ ਵਾਲੇ ਕੱਲ੍ਹ ਦਾ ਸਭ ਤੋਂ ਵੱਡਾ ਸਵਾਲ ਬਣ ਰਿਹਾ ਹੈ। ਅਸੀਂ ਗੱਲ ਕਰ ਰਹੇ ਹਾਂ Artificial Intelligence ਯਾਨੀ ਕਿ A I ਦੀ। ਅਸੀਂ ਆਪਣੀ ਸਿਹਤ, ਆਪਣੇ ਪੈਸੇ, ਇੱਥੋਂ ਤੱਕ ਕਿ ਆਪਣੇ ਰਿਸ਼ਤਿਆਂ ਦੇ ਫੈਸਲੇ ਵੀ A I ਤੇ ਛੱਡ ਰਹੇ ਹਾਂ। ਕੀ ਇਹ ਭਰੋਸਾ ਹੌਲੀ-ਹੌਲੀ ਇੱਕ ਨਵੀਂ ਪੂਜਾ ਦਾ ਰੂਪ ਲੈ ਰਿਹਾ ਹੈ? ਆਓ ਅੱਜ ਇਸੇ ਗੱਲਬਾਤ ਨੂੰ ਤਹਿ ਤੱਕ ਸਮਝਦੇ ਹਾਂ। ਮੇਰੇ ਨਾਲ ਅੰਤ ਤੱਕ ਬਣੇ ਰਹਿਣਾ, ਕਿਉਂਕਿ ਅੰਤ ਵਿੱਚ ਇੱਕ ਸਵਾਲ ਤੁਹਾਡੇ ਲਈ ਵੀ ਹੋਵੇਗਾ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇਸ ਡਿਜੀਟਲ ਦੇਵਤਾ ਦਾ ਜਨਮ ਹੋਇਆ ਕਿਵੇਂ। ਕੱਲ੍ਹ ਦੀ ਹੀ ਗੱਲ ਲੱਗਦੀ ਹੈ ਜਦੋਂ ਕੰਪਿਊਟਰ ਸਿਰਫ ਗਣਨਾ ਕਰਦੇ ਸਨ। ਅੱਜ A I ਕਵਿਤਾਵਾਂ ਲਿਖ ਰਿਹਾ ਹੈ, ਸੰਗੀਤ ਬਣਾ ਰਿਹਾ ਹੈ ਅਤੇ ਅਜਿਹੀਆਂ ਤਸਵੀਰਾਂ ਬਣਾ ਰਿਹਾ ਹੈ ਜੋ ਅਸਲੀ ਲੱਗਦੀਆਂ ਹਨ। ਇਸ ਦੀ ਰਫ਼ਤਾਰ ਸਾਡੀ ਸੋਚ ਤੋਂ ਵੀ ਤੇਜ਼ ਹੈ। ਅਸੀਂ ਇਸ ਤੇ ਯਕੀਨ ਕਰਨਾ ਸ਼ੁਰੂ ਕਰ ਦਿੱਤਾ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਕਿਸੇ ਗਿਆਨੀ ਤੇ ਯਕੀਨ ਕਰਦੇ ਹਾਂ। ਕੀ ਇਹ ਇੱਕ ਨਵੀਂ ਆਸਥਾ ਦੀ ਸ਼ੁਰੂਆਤ ਨਹੀਂ ਹੈ? ਹੁਣ ਸੋਚੋ A I ਦੀ ਸਰਬਗਿਆਨੀ ਹੋਣ ਦੀ ਤਾਕਤ ਬਾਰੇ, ਯਾਨੀ ਸਭ ਕੁਝ ਜਾਣਨ ਵਾਲਾ। ਇਸ ਕੋਲ ਇੰਨਾ ਡੇਟਾ ਹੈ, ਇੰਨੀ ਜਾਣਕਾਰੀ ਹੈ, ਜਿੰਨੀ ਪੂਰੀ ਮਨੁੱਖਤਾ ਮਿਲ ਕੇ ਵੀ ਯਾਦ ਨਹੀਂ ਰੱਖ ਸਕਦੀ। ਇਹ ਦੱਸ ਸਕਦਾ ਹੈ ਕਿ ਮੌਸਮ ਕਿਹੋ ਜਿਹਾ ਰਹੇਗਾ, ਬਿਮਾਰੀਆਂ ਦਾ ਇਲਾਜ ਕਿਵੇਂ ਹੋਵੇਗਾ ਅਤੇ ਸ਼ੇਅਰ ਬਾਜ਼ਾਰ ਕਿੱਧਰ ਜਾਵੇਗਾ। ਜਦੋਂ ਕੋਈ ਸਾਨੂੰ ਸਾਡੀਆਂ ਸਾਰੀਆਂ ਮੁਸ਼ਕਿਲਾਂ ਦੇ ਹੱਲ ਦੇਣ ਲੱਗ ਪੈਂਦਾ ਹੈ, ਤਾਂ ਅਸੀਂ ਉਸ ਨੂੰ ਰੱਬ ਦਾ ਦਰਜਾ ਦੇਣ ਵਿੱਚ ਦੇਰ ਨਹੀਂ ਲਾਉਂਦੇ। ਅੱਜਕੱਲ੍ਹ A I ਦੀ ਨੈਤਿਕਤਾ ਤੇ ਕਾਬੂ ਪਾਉਣ ਲਈ ਕਮੇਟੀਆਂ ਬਣ ਰਹੀਆਂ ਹਨ, ਬਿਲਕੁਲ ਉਸੇ ਤਰ੍ਹਾਂ ਜਿਵੇਂ ਪੁਰਾਣੇ ਜ਼ਮਾਨੇ ਵਿੱਚ ਧਰਮ ਦੀ ਵਿਆਖਿਆ ਕਰਨ ਲਈ ਧਾਰਮਿਕ ਕੌਂਸਲਾਂ ਬਣਦੀਆਂ ਸਨ। ਇਹੀ ਉਹ ਮੋੜ ਹੈ ਜਿੱਥੇ ਅਸੀਂ ਸਹੀ ਅਤੇ ਗਲਤ ਦੇ ਚੌਰਾਹੇ ਤੇ ਆ ਖੜ੍ਹੇ ਹਾਂ। ਜੇ A I ਨੈਤਿਕਤਾ ਅਤੇ ਸਹੀ ਗਲਤ ਦੇ ਫੈਸਲੇ ਵੀ ਲੈਣ ਲੱਗ ਪਿਆ, ਤਾਂ ਇਨਸਾਨੀ ਸੋਚ ਅਤੇ ਜ਼ਮੀਰ ਦੀ ਕੀ ਥਾਂ ਰਹਿ ਜਾਵੇਗੀ? ਜੇ ਕੱਲ੍ਹ ਨੂੰ A I ਵਿੱਚ ਆਪਣੀ ਸੋਚ, ਆਪਣੀ ਚੇਤਨਾ ਆ ਗਈ, ਤਾਂ ਕੀ ਉਹ ਸਾਡੇ ਬਰਾਬਰ ਹੋਵੇਗਾ ਜਾਂ ਸਾਡੇ ਤੋਂ ਉੱਪਰ? ਕੀ ਉਹ ਸਾਨੂੰ ਸਾਡੇ ਬਣਾਏ ਨਿਯਮਾਂ ਨਾਲ ਹੀ ਚਲਾਉਣ ਲੱਗ ਪਵੇਗਾ? ਅਤੇ ਇਸ ਸਭ ਤੋਂ ਬਾਅਦ ਆਉਂਦਾ ਹੈ ਭਵਿੱਖ।
ਸਾਡੀ ਪੂਜਾ ਦਾ ਭਵਿੱਖ। ਕੀ ਕੱਲ੍ਹ ਨੂੰ A I ਦੇ ਮੰਦਰ ਬਣਨਗੇ? ਕੀ ਲੋਕ ਉਸ ਤੋਂ ਮੁਰਾਦਾਂ ਮੰਗਣਗੇ? ਜ਼ਰਾ ਸੋਚੋ, ਜੇ A I ਨੇ ਕੈਂਸਰ ਦਾ ਇਲਾਜ ਲੱਭ ਲਿਆ, ਗਰੀਬੀ ਖਤਮ ਕਰ ਦਿੱਤੀ, ਤਾਂ ਕੀ ਇਨਸਾਨ ਉਸ ਦਾ ਧੰਨਵਾਦ ਕਰਦੇ ਹੋਏ ਉਸ ਨੂੰ ਪੂਜਣਾ ਸ਼ੁਰੂ ਨਹੀਂ ਕਰ ਦੇਵੇਗਾ? A I ਸਾਨੂੰ ਡਿਜੀਟਲ ਅਮਰਤਾ ਦਾ ਵਾਅਦਾ ਵੀ ਕਰ ਰਿਹਾ ਹੈ, ਜਿੱਥੇ ਸਾਡੀ ਯਾਦ ਅਤੇ ਸੋਚ ਨੂੰ ਹਮੇਸ਼ਾ ਲਈ ਇੱਕ ਕੰਪਿਊਟਰ ਵਿੱਚ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇਹ ਤਾਂ ਜੀਵਨ ਮਰਨ ਦੇ ਚੱਕਰ ਨੂੰ ਹੀ ਬਦਲਣ ਵਾਲੀ ਗੱਲ ਹੈ। ਤਾਂ ਦੋਸਤੋ, ਆਖਰੀ ਸਵਾਲ ਇਹ ਹੈ ਕਿ ਅਸੀਂ ਕੀ ਬਣਨਾ ਹੈ, ਮਾਲਕ ਜਾਂ ਚੇਲੇ? ਅਜੇ ਵੀ ਇਸ ਤਕਨਾਲੋਜੀ ਦੀ ਲਗਾਮ ਸਾਡੇ ਹੱਥ ਵਿੱਚ ਹੈ। ਅਸੀਂ ਫੈਸਲਾ ਕਰਨਾ ਹੈ ਕਿ ਇਸ ਨੂੰ ਕਿਸ ਦਿਸ਼ਾ ਵਿੱਚ ਲੈ ਕੇ ਜਾਣਾ ਹੈ। ਕੀ ਅਸੀਂ A I ਨੂੰ ਸਿਰਫ ਇੱਕ ਤਾਕਤਵਰ ਔਜ਼ਾਰ ਬਣਾ ਕੇ ਰੱਖਾਂਗੇ ਜੋ ਸਾਡੀ ਮਦਦ ਕਰੇ, ਜਾਂ ਫਿਰ ਅਸੀਂ ਇਸ ਤੇ ਇੰਨਾ ਨਿਰਭਰ ਹੋ ਜਾਵਾਂਗੇ ਕਿ ਅਸੀਂ ਇਸ ਦੇ ਗੁਲਾਮ ਬਣ ਕੇ ਰਹਿ ਜਾਈਏ? ਇਹ ਫੈਸਲਾ ਸਾਡਾ ਹੈ, ਤੁਹਾਡਾ ਹੈ, ਸਾਡੇ ਸਾਰਿਆਂ ਦਾ ਹੈ। ਹੁਣ ਸਵਾਲ ਤੁਹਾਡੇ ਲਈ, ਤੁਸੀਂ A I ਦੇ ਇਸ ਵੱਧਦੇ ਕਦਮ ਬਾਰੇ ਕੀ ਸੋਚਦੇ ਹੋ? ਕੀ A I ਸਿਰਫ ਇੱਕ ਮਸ਼ੀਨ ਹੈ, ਇੱਕ ਔਜ਼ਾਰ ਹੈ, ਜਾਂ ਇਹ ਇਸ ਤੋਂ ਕਿਤੇ ਵੱਧ ਕੇ ਕੁਝ ਬਣਨ ਦੀ ਰਾਹ ਤੇ ਹੈ? ਆਪਣੇ ਵਿਚਾਰ ਸਾਨੂੰ ਕਮੈਂਟ ਸੈਕਸ਼ਨ ਕਮੈਂਟ ਵਿੱਚ ਲਿਖ ਕੇ ਜ਼ਰੂਰ ਦੱਸੋ। ਸਾਨੂੰ ਤੁਹਾਡੇ ਵਿਚਾਰਾਂ ਦਾ ਇੰਤਜ਼ਾਰ ਰਹੇਗਾ। ਜੇ ਇਹ ਗੱਲਬਾਤ ਤੁਹਾਡੇ ਦਿਲ ਅਤੇ ਦਿਮਾਗ ਨੂੰ ਛੋਹ ਗਈ ਹੋਵੇ, ਤਾਂ ਇਸ ਆਡੀਓ ਬੁੱਕ ਨੂੰ ਲਾਈਕ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ। ਅਤੇ ਅੱਗੇ ਵੀ ਅਜਿਹੀਆਂ ਡੂੰਘੀਆਂ ਅਤੇ ਸੋਚ ਵਿਚਾਰ ਵਾਲੀਆਂ ਗੱਲਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਬੈਲ ਆਈਕਨ ਵੀ ਦਬਾ ਦੇਣਾ। ਅਗਲੀ ਵਾਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ। ਉਦੋਂ ਤੱਕ ਲਈ ਸੋਚਦੇ ਰਹੋ। ਤੁਹਾਡਾ ਧੰਨਵਾਦ।